ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਇੱਕ ਪੋਸਟ ਵੀ ਪਾਈ ਸੀ, ਉਹਦੇ ਆਧਾਰ ਤੇ ਅੱਜ ਕੁਝ ਗੱਲਬਾਤ ਤੁਹਾਡੇ ਨਾਲ ਕਰਨੀ ਹੈ। ਥੋੜਾ ਜਿਹਾ ਧਿਆਨ ਦੇ ਨਾਲ ਸੁਣਿਓ। ਪੰਜਾਬ ਦੇ ਵਿੱਚ ਸੋਸ਼ਲ ਮੀਡੀਆ ਇੱਕ ਬਹੁਤ ਵੱਡਾ ਪਲੇਟਫਾਰਮ ਹੈ। ਤੁਸੀਂ ਉਹਦੇ ਤੇ ਆਪਣੀ ਗੱਲ ਵੀ ਕਰ ਸਕਦੇ ਹੋ ਔਰ ਕਈਆਂ ਲੋਕਾਂ ਦਾ ਬਿਜ਼ਨਸ ਵੀ ਹੈ, ਤੋਰੀ ਫੁਲਕਾ ਵੀ ਚੱਲਦਾ, ਪੇਜ ਬਣਾਏ ਹੋਏ ਨੇ, ਬਹੁਤ ਵਧੀਆ, ਕੋਈ ਮਾੜਾ ਨਹੀਂ। ਪਰ ਕੁਝ ਲੋਕ ਸੋਸ਼ਲ ਮੀਡੀਆ ਤੇ ਫੇਸਬੁੱਕ ਪੇਜਾਂ ਤੇ ਉਹ ਨੇ ਜਿਹੜੇ ਬਲੈਕਮੇਲਰ ਨੇ, ਜਿਹੜੇ ਲੋਕਾਂ ਨੂੰ ਬਲੈਕਮੇਲ ਕਰਕੇ ਪੈਸੇ ਇਕੱਠੇ ਕਰਦੇ ਨੇ, ਉਹਨਾਂ ਦਾ ਧੰਦਾ ਬਣ ਗਿਆ। ਮੈਂ ਅੱਜ ਗੱਲ ਕਰਨੀ ਹੈ ਜੇ ਸਭ ਤੋਂ ਵੱਡਾ ਬਲੈਕਮੇਲਰ ਹੈਗਾ ਉਹ ਅੰਮ੍ਰਿਤਸਰ ਵਾਲਾ ਮੰਨਾ ਹੈ, ਜਿਹੜਾ ਬਹੁਤ ਵੱਡੀਆਂ ਵੱਡੀਆਂ ਗੱਲਾਂ ਵੀ ਕਰਦਾ ਹੈ, ਸ਼ਹਿਰੋ ਸ਼ਹਿਰ ਵੀ ਕਰਦਾ ਹੈ ਤੇ ਇਹ ਸਿਰੇ ਦਾ ਬਲੈਕਮੇਲਰ ਹੈ। ਜਦੋਂ ਮਰਜ਼ੀ ਕੋਈ ਮੀਡੀਆ ਚਾਹਵੇ ਮੇਰੇ ਨਾਲ ਗੱਲਬਾਤ ਕਰ ਸਕਦਾ ਹੈ ਔਰ ਸਿੱਧੀ ਬੈਠ ਕੇ ਉਹਨਾਂ ਨਾਲ ਗੱਲਬਾਤ ਕਰ ਸਕਦਾ, ਸਬੂਤ ਦੇਵਾਂਗੇ ਵੀ ਇਹ ਬੰਦਾ ਕਿੱਦਾਂ ਲੋਕਾਂ ਨੂੰ ਬਲੈਕਮੇਲ ਕਰਕੇ ਪੈਸੇ ਕਮਾਉਂਦਾ ਹੈ। ਹੁਣ ਆ ਜਾਓ ਗੱਲ ਮਾਲਵੇ ਦੇ ਵਿੱਚ। ਮਾਲਵੇ ਦੇ ਵਿੱਚ ਦੂਜੇ ਨੰਬਰ ਤੇ ਆਉਂਦਾ Lakha Sidhana. Lakha Sidhana ਵੀ ਬਲੈਕਮੇਲ ਲੋਕਾਂ ਨੂੰ ਕਰਦਾ, ਕੋਈ ਸ਼ੱਕ ਨਹੀਂ। ਇਹਦੇ ਕੋਲ ਅੱਠ ਨੌ ਕਿੱਲੇ ਜ਼ਮੀਨ ਹੈ ਤੇ ਇੰਨੇ ਖਰਚੇ ਕਿੱਥੋਂ ਚੱਲਦੇ ਨੇ? ਵੱਡੇ ਵੱਡੇ ਲੋਕਾਂ ਦੇ ਨਾਲ ਪੰਗਾ ਲੈ ਕੇ ਉਹਦੇ ਵਿਰੁੱਧ ਬੋਲਦੇ ਨੇ, ਧਰਨੇ ਲਾਉਂਦੇ ਨੇ। ਇਹਨਾਂ ਲੋਕਾਂ ਦਾ ਕੰਮ ਵੀ ਲੋਕਾਂ ਨੂੰ ਬਲੈਕਮੇਲ ਕਰਕੇ ਪੈਸੇ ਇਕੱਠੇ ਕਰਨਾ। ਇਹ ਲੱਖੇ ਸਿਧਾਣੇ ਦੀ ਮੈਂ ਗੱਲ ਕੀਤੀ ਹੈ, ਇਹ ਸੱਚਾਈ ਹੈ। ਜਿਹਦੀ ਧੌਣ ਵਿੱਚ ਕਿੱਲਾ ਹੋਵੇ ਉਹ ਮੇਰੇ ਨਾਲ ਗੱਲ ਕਰ ਸਕਦਾ, ਮੈਂ ਸਬੂਤ ਦਿਉ ਵੀ ਲੱਖਾ ਕਿੱਦਾਂ ਬਲੈਕਮੇਲ ਨੇ ਲੋਕਾਂ ਨੂੰ ਕਰਦਾ ਹੈ, ਇਹ ਸੱਚਾਈ ਹੈ। ਤੀਜੇ ਨੰਬਰ ਤੇ ਆਉਂਦਾ Bhana Sidhu, ਜਿਹਨੂੰ ਕਹਿੰਦੇ ਨੇ ਕਿ ਏਜੰਟਾਂ ਨੇ ਦੱਬੇ ਹੋਏ ਪੈਸੇ ਲੋਕਾਂ ਨੂੰ ਵਾਪਸ ਕਰਵਾਏ ਨੇ। ਕੁਝ ਕੁ ਸਬੂਤ ਮਿਲੇ। ਇਹ ਜਿਹਦੇ ਪੈਸੇ ਹੁੰਦੇ ਨੇ ਲੱਖ ਰੁਪਈਆ ਉਧਰੋਂ ਤੇ ਜਿਹਤੋਂ ਕਢਾਉਣੇ ਹੁੰਦੇ ਨੇ ਲੱਖ ਉਧਰੋਂ, ਦੋ ਲੱਖ ਲੈ ਕੇ ਇਹ ਕੰਪਰੋਮਾਈਜ਼ ਕਰਾਉਂਦੇ ਨੇ। ਇਹ ਬਲੈਕਮੇਲ ਨਹੀਂ ਤੇ ਹੋਰ ਕੀ ਹੈ? ਇਹ ਸਭ ਤੋਂ ਵੱਡੀ ਸੱਚਾਈ ਹੈ। ਤੇ ਫਿਰ ਆ ਜਾਂਦਾ ਹੈ ਰਾਜ ਖਾਲਸਾ ਤੇ ਜਿਵੇਂ ਰੰਧਾਵੇ ਵਰਗੇ ਜਿਹੜੇ ਗਰਦ ਉਠਾਉਂਦੇ ਆ, ਉਧਰ ਪਰਵਾਨਾ ਆ ਜਾਂਦਾ ਰਾਜਪੁਰੇ ਤੋਂ, ਠੀਕ ਹੈ। ਇਹ ਸਾਰੇ ਬੰਦੇ ਖੱਚਾਂ ਨੇ ਜਿਹੜੇ ਫੇਸਬੁੱਕ ਤੇ ਲੋਕਾਂ ਨੂੰ ਆਪਣੇ ਪੇਜਾਂ ਰਾਹੀਂ ਬਲੈਕਮੇਲ ਕਰਕੇ ਪੈਸੇ ਕਮਾਉਂਦੇ ਆ। ਤੇ ਇੱਕ ਪੰਜਾਬ ਪੁਲਿਸ ਦੇ ਵਿੱਚੋਂ ਰਿਟਾਇਰ ਹੋ ਗਿਆ, ਪਤਾ ਨਹੀਂ ਹੋਇਆ ਹੋਣਾ ਹਜੇ, ਸੁਖਵਿੰਦਰ ਪੀਪੀ, ਤੇ ਉਹ ਵੀ ਸਭ ਤੋਂ ਵੱਡਾ ਬਲੈਕਮੇਲਰ ਹੈ। ਤੇ ਇਹ ਲੋਕਾਂ ਤੇ ਗੱਲਾਂ ਬਾਤਾਂ ਕਰਕੇ, ਵੀਡੀਓ ਵਾਇਰਲ ਕਰਕੇ ਪ੍ਰੈਸ਼ਰ ਪਾਉਂਦੇ ਨੇ ਤੇ ਉਦੋਂ ਬਾਅਦ ਦੇ ਵਿੱਚ ਡਿਮਾਂਡ ਕਰਦੇ ਨੇ ਕਿ ਇੰਨੇ ਕੁ ਪੈਸੇ ਦੇ, ਨਹੀਂ ਅਸੀਂ ਤੈਨੂੰ ਲੋਕਾਂ ਦੇ ਸਾਹਮਣੇ ਬਦਨਾਮ ਕਰਾਂਗੇ। ਇਹ ਜਿਹੜਾ ਧੰਦਾ ਬਣ ਗਿਆ ਫੇਸਬੁੱਕ ਪੇਜਾਂ ਤੇ, ਤੇ ਜਿਹਦੀ ਵੀ ਧੌਣ ਵਿੱਚ ਕਿੱਲਾ ਹੋਵੇ ਨਾ ਕਿ ਬੂਟਾ ਸਿੰਘ ਐਵੇਂ ਬੋਲੀ ਜਾਂਦਾ, ਉਹ ਕਦੋਂ ਮਰਜ਼ੀ ਗੱਲ ਕਰ ਸਕਦਾ। ਬਹੁਤ ਵੱਡੇ ਵੱਡੇ ਸਬੂਤ ਪਏ ਨੇ। ਮੈਂ ਤੇ ਇੱਕ ਹੋਰ ਐਡ ਕਰਨੀ ਹੈ ਗੱਲ।
ਕਿਸੇ ਦਾ ਲੈਣ ਦੇਣ ਹੁੰਦਾ, ਕੋਈ ਏਜੰਟਾਂ ਦੇ ਕੋਲ ਫਸਿਆ, ਕੋਈ ਕਿਸੇ ਕੋਲ ਫਸਿਆ, ਮੈਂ ਕਹਿੰਦਾ ਉਹ ਬੰਦੇ ਨਾਲ ਤੁਸੀਂ ਸਿੱਧਾ ਕੰਟੈਕਟ ਕਰੋ, ਨਿਬੜੋ ਜਾ ਕੇ, ਅਦਾਲਤ ਤੇ ਜਾਓ, ਕੇਸ ਕਰੋ ਉਹਦੇ ਤੇ। ਪਰ ਜਿਹੜੇ ਬੰਦੇ ਕਹਿੰਦੇ ਅਸੀਂ ਪੈਸੇ ਦਬਾਵਾਂਗੇ, ਜਿਵੇਂ Bhana Sidhu ਇੱਕ ਉਹਦੇ ਨਾਲ ਗੱਲ ਕਰਦਾ ਏਜੰਟ ਦੇ ਨਾਲ, ਕਹਿੰਦਾ ਮੈਂ ਬਨਵਾਸ ਹੈਗਾ, ਮੈਂ ਬਨਵਾਸ ਹੀ ਰਹੂੰ। ਵੀ ਤੁਹਾਡੇ ਕੋਲ ਕੀ ਅਥਾਰਟੀ ਹੈ ਤੁਸੀਂ ਕਿਸੇ ਦੇ ਲੋਕਾਂ ਦੇ ਦਬੇ ਹੋਏ ਪੈਸੇ ਦਬਾਓ? ਤੁਸੀਂ ਆਪਣੇ ਆਪ ਨੂੰ ਹਾਈਲਾਈਟ ਕਰਦੇ ਹੋ ਔਰ ਤੁਸੀਂ ਬਲੈਕਮੇਲ ਕਰਕੇ ਲੋਕਾਂ ਦੇ ਕੋਲੋਂ ਪੈਸੇ ਲੈਂਦੇ ਹੋ। ਇਹ 'ਚ ਕੋਈ ਝੂਠ ਨਹੀਂ, ਇਹ ਸੱਚ ਹੈ। ਤੇ ਆ ਇੱਕ ਜਿਹੜੀ ਨਵੀਂ ਸਾਹਮਣੇ ਕਰਤੂਤ ਆਈ ਹੈ, ਇਹ ਤਾਂ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਉਹ ਕਰਤੂਤ ਕਿਹੜੀ ਹੈ। ਆ ਜਿਹੜੇ ਮੰਗੂ ਮੱਠ ਵਰਗੇ, ਰਮਨਦੀਪ ਨਿਹੰਗ ਵਰਗੇ, ਦੋ ਚਾਰ ਉਹਦੇ ਨਾਲ ਹੋਰ ਨੇ, ਇਹ ਕੁੱਲੜ ਪੀਜ਼ੇ ਵਾਲਿਆਂ ਦੇ ਕੋਲ ਗਏ ਉਹਨਾਂ ਦੀ ਦੁਕਾਨ ਤੇ, ਉਹਨੂੰ ਕਹਿੰਦੇ ਤੁਸੀਂ ਟਿਕਟੌਕ ਤੇ ਆਹ ਗਾਣੇ ਤੇ ਤੁਸੀਂ ਰੀਲ ਬਣਾ ਕੇ ਪਾਤੀ, ਤੁਸੀਂ ਸਿੱਖ ਕੌਮ ਦਾ ਸਿਰ ਝੁਕਾਤਾ। ਉਹ ਘੱਟੋ ਘੱਟ ਹਜ਼ਾਰ ਲੋਕਾਂ ਨੇ ਹੋਰ ਵੀ ਰੀਲ ਬਣਾਈ ਆ ਉਸ ਗਾਣੇ ਤੇ, ਫਿਰ ਉਹਨਾਂ ਨੂੰ ਜਾ ਕੇ ਕਿਉਂ ਨਹੀਂ ਕਹਿੰਦੇ? ਕੁੱਲੜ ਪੀਜ਼ੇ ਵਾਲੇ ਕੋਲੇ ਜਾ ਕੇ ਕਿਉਂ? ਕਿਉਂਕਿ ਉਹ ਕਾਰੋਬਾਰ ਕਰਦਾ ਹੈ, ਉਹਦੇ ਕੋਲੇ ਚਾਰ ਪੈਸੇ ਨੇ। ਪੰਜਾਹ ਹਜ਼ਾਰ ਰੁਪਏ ਦੀ ਡਿਮਾਂਡ ਕੀਤੀ ਇਹਨਾਂ ਨੇ, ਕਹਿੰਦੇ ਸਾਨੂੰ ਪੰਜਾਹ ਹਜ਼ਾਰ ਦਿਓ, ਨਹੀਂ ਅਸੀਂ ਤੁਹਾਡੇ ਅੱਗੇ ਐਕਸ਼ਨ ਲਵਾਂਗੇ, ਤੁਹਾਡੀ ਦੁਕਾਨ ਨੂੰ ਅੱਗ ਲਾ ਦਿਆਂਗੇ। ਦੇਖੋ ਤੁਹਾਡੇ ਕੋਲ ਕੋਈ ਅਥਾਰਟੀ ਹੈ? ਤੁਸੀਂ ਕਿਸੇ ਦੀ ਦੁਕਾਨ ਨੂੰ ਕਿੱਦਾਂ ਅੱਗ ਲਾ ਦਿਓਗੇ ਬਈ? ਹੁਣ ਇਹ ਸਭ ਕੁਝ ਜਿਹੜਾ ਹੋ ਰਿਹਾ, ਕਿ ਇਹ ਬਲੈਕ ਬਲੈਕਮੇਲ ਨਹੀਂ ਕਰ ਰਹੇ ਲੋਕਾਂ ਨੂੰ? ਇਹ ਸੱਚਾਈ ਨਹੀਂ ਹੈਗੀ? ਮੈਂ ਕਹਿੰਦਾ ਜੇ ਤੁਸੀਂ ਫੇਸਬੁੱਕ ਤੇ ਸੌ ਪੇਜ ਚੈੱਕ ਕਰੋਗੇ ਨਾ, ਉਹਦੇ ਵਿੱਚੋਂ ਨੱਬੇ ਬੰਦੇ ਉਹ ਨਿਕਲਣਗੇ ਜਿਹੜੇ ਬਲੈਕਮੇਲ ਲੋਕਾਂ ਨੂੰ ਕਰਦੇ ਨੇ। ਇਹ ਸੱਚਾਈ ਹੈ। ਔਰ ਮੈਂ ਤਾਂ ਇਹ ਗੱਲਬਾਤ ਕੀਤੀ, ਕਈਆਂ ਦੇ ਮੈਨੂੰ ਫੋਨ ਆਉਂਦੇ ਆ, ਤੁਸੀਂ ਕੀ ਕਾਰੋਬਾਰ ਕਰਦੇ ਹੋ, ਤੁਹਾਡਾ ਕੀ ਧੰਦਾ ਹੈ? ਮੈਂ ਪਹਿਲਾਂ ਵੀ ਕਿਹਾ ਸੀ, ਮੈਂ ਆਪਣਾ ਪੇਜ ਤੇ ਆਪਣਾ ਚੈਨਲ ਮੈਂ ਤਾਂ ਬਣਾਇਆ ਕਿਉਂਕਿ ਜਦੋਂ ਮੀਡੀਆ ਦੇ ਵਿੱਚ ਮੇਰੀ ਇੰਟਰਵਿਊ ਹੁੰਦੀ ਸੀ, ਦਲਾਲ ਮੀਡੀਆ ਉਹਨੂੰ ਕੱਟ ਵੱਧ ਕਰਕੇ ਪੇਸ਼ ਕਰਦਾ ਸੀ, ਤੋੜ ਮਰੋੜ ਕਰਕੇ ਪੇਸ਼ ਕਰਦਾ ਸੀ ਮੇਰੀਆਂ ਗੱਲਾਂ ਨੂੰ। ਹੁਣ ਮੈਂ ਆਪਣੀ ਗੱਲ ਆਪਣੇ ਚੈਨਲ ਤੇ ਤੇ ਆਪਣੇ ਫੇਸਬੁੱਕ ਪੇਜ ਤੇ ਡਾਇਰੈਕਟ ਕਹਿ ਦਿੰਦਾ, ਮੇਰੇ ਕੋਲੇ ਔਨ ਰਿਕਾਰਡ ਪਈ ਹੁੰਦੀ ਆ, ਕੋਈ ਬੰਦਾ ਉਹਨੂੰ ਤੋੜ ਮਰੋੜ ਨਹੀਂ ਕਰ ਸਕਦਾ। ਮੇਰਾ ਮਤਲਬ ਇਹ ਸੀ, ਮੇਰਾ ਕੋਈ ਧੰਦਾ, ਮੇਰਾ ਕੋਈ ਕਿੱਤਾ ਨਹੀਂ ਹੈਗਾ। ਪਰ ਜਿਨ੍ਹਾਂ ਲੋਕਾਂ ਦੀ ਮੈਂ ਗੱਲ ਕਰੀ ਹੈ, ਜਿਹੜੇ ਬਲੈਕਮੇਲ ਕਰਦੇ ਨੇ, ਸ਼ਰੇਆਮ ਉਹਨਾਂ ਦੀਆਂ ਕਰਤੂਤਾਂ ਸਾਹਮਣੇ ਆ ਰਹੀਆਂ ਨੇ, ਲੋਕਾਂ ਨੂੰ ਫੇਸਬੁੱਕ ਤੇ ਗਾਲਾਂ ਕੱਢੀ ਜਾਂਦੇ ਆ। ਮੈਂ ਬਨਵਾਸ ਹਾਂ, Bhana Sidhu ਇਹ ਗੱਲ ਕਹਿ ਰਿਹਾ। ਆ ਜਿਹੜੇ ਮੰਗੂ ਮਠ ਵਰਗੇ ਸ਼ਰੇਆਮ ਪੰਜਾਹ ਹਜ਼ਾਰ ਰੁਪਇਆ ਕੁੱਲੜ ਪੀਜੇ ਕੋਲੋਂ ਵਾਲੇ ਕੋਲੋਂ ਮੰਗੀ ਜਾਂਦੇ ਆ। ਲੱਖੇ ਸਿਧਾਣੇ ਵਰਗੇ ਧਰਨੇ ਲਾ ਲਾ ਕੇ ਇਹ ਲੋਕਾਂ ਨੂੰ ਬਲੈਕਮੇਲ ਨਹੀਂ ਕਰਦੇ ਤੇ ਹੋਰ ਕੀ ਕਰਦੇ ਨੇ? ਆ ਪੀਪੀ ਵਰਗੇ ਜਿਹੜੇ ਰੰਗਰੇਟੇ ਦੇ ਖਿਲਾਫ ਗਏ ਸੀ ਲੁਧਿਆਣੇ, ਇਹਨਾਂ ਦਾ ਕੰਮ ਕੀ ਆ ਹੋਰ? ਇਹ ਮੈਂ ਬੇਨਤੀ ਤਾਂ ਕੀਤੀ ਹੈ, ਇਹਨਾਂ ਲੋਕਾਂ ਦਾ ਜਲੂਸ ਵੱਧ ਤੋਂ ਵੱਧ ਕੱਢੀਏ ਤੇ ਨਹੀਂ ਇਹ ਜਾਣੇ ਖਣੇ ਨੂੰ ਬਲੈਕਮੇਲ ਕਰਦੇ ਨੇ। ਬਸ ਇਹ ਬੇਨਤੀ ਪ੍ਰਵਾਨ ਕਰਿਓ। ਔਰ ਕਮੈਂਟਾਂ ਦੇ ਵਿੱਚ ਤੁਸੀਂ ਗਾਲਾਂ ਜਿਨ੍ਹਾਂ ਨੇ ਕੱਢਣੀਆਂ ਕੱਢੀ ਚੱਲੋ, ਸਾਨੂੰ ਕੋਈ ਪਰਵਾਹ ਨਹੀਂ, ਪਰ ਜਿਹੜੀ ਮੈਂ ਗੱਲ ਕਹੀ ਹੈ ਇਹ ਕੋਈ ਝੂਠੀ ਕਰ ਦੇਵੇ, ਮੈਂ ਦੇਣਦਾਰ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।